ਮਿਹਰਬਾਨੀ, ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ ਆ ਸਾਡੇ ਕੈਦੀਆਂ ਭਰਾਵਾਂ ਵਾਸਤੇ, ਸਾਰਿਆਂ ਨੂੰ ਮਿਲਾਇਆ ਗਿਆ ਜੀ। ਬਹੁਤ
ਪ੍ਰਬੰਧ ਕੀਤੇ ਗਏ ਨੇ, ਕਿੱਦਾਂ ਦੇ?
ਹਾਂ, ਬਹੁਤ ਵਧੀਆ ਜੀ।
ਕੋਈ ਪਰੇਸ਼ਾਨੀ ਨਹੀਂ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ, ਬਹੁਤ ਵਧੀਆ। ਸੁਪਰਡੈਂਟ ਸਾਹਿਬ ਦਾ ਬੜਾ ਧੰਨਵਾਦ ਜੀ, ਉਹਨਾਂ ਨੇ ਸਾਨੂੰ ਇੰਨਾ ਮੌਕਾ ਦਿੱਤਾ ਜੀ ਬਹਿਣ ਦਾ।
ਕੀ ਕਹਿਣਾ ਤੁਹਾਡਾ ਜੀ, ਅੱਜ ਬ੍ਰਦਰ ਨੂੰ ਮਿਲਣ ਆਏ ਹੋ, ਜੇਲ੍ਹ ਦੇ ਵਿੱਚ ਪ੍ਰਬੰਧ ਕਿੱਦਾਂ ਦੇ ਲੱਗੇ ਜੀ?
ਬਹੁਤ ਵਧੀਆ ਲੱਗਾ ਜੀ ਮੈਨੂੰ।
ਅੱਜ ਕਿੰਨੇ ਕੁ ਦਿਨਾਂ ਤੋਂ ਬ੍ਰਦਰ ਇੱਥੇ ਹੈਗੇ?
ਇਹਨਾਂ ਨੂੰ ਸਾਲ ਹੋ ਗਿਆ।
ਅੱਜ ਪਹਿਲੀ ਵਾਰ ਤਾਂ ਕੋਈ?
ਹਾਂਜੀ, ਪਹਿਲੀ ਵਾਰ।
ਮੁਲਾਕਾਤ ਅੱਜ ਪਹਿਲੇ ਦਿਨ ਹੋਈ, ਬਹੁਤ ਵਧੀਆ।
ਹਾਂਜੀ।
ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ। ਹਾਂਜੀ, ਮੈਂ ਰਤਨਾ ਬੇਗੂ ਦੀ ਰਹਿਣ ਵਾਲੀ ਹਾਂ। ਮੇਰੇ ਬ੍ਰਦਰ ਇੱਥੇ ਫਰੀਦਕੋਟ ਜੇਲ੍ਹ ਵਿੱਚ ਹਨ। ਹਾਂਜੀ, ਅਸੀਂ ਇਹਨਾਂ ਦੇ ਰੱਖੜੀ ਬੰਨ੍ਹਣ ਆਏ ਹਾਂ। ਸਾਨੂੰ ਪ੍ਰਸ਼ਾਸਨ ਨੇ ਵਧੀਆ ਮੌਕਾ ਦਿੱਤਾ ਵਾ। ਸਾਨੂੰ ਦੋ ਸਿਸਟਰ ਆ ਜੀ, ਸਾਨੂੰ ਅੰਦਰ ਐਂਟਰ ਵਧੀਆ ਕੀਤਾ ਵਾ। ਸਾਡੀ ਗੱਲਬਾਤ ਸੁਣੀ ਗਈ ਹੈ ਪੂਰੀ। ਹਾਂਜੀ, ਅਸੀਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਚੁੱਕੇ ਹਾਂ ਹੁਣ।
ਕਿਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਜੀ?
ਬਹੁਤ ਵਧੀਆ, ਬਹੁਤ ਵਧੀਆ ਸਰ। ਹਾਂਜੀ, ਸਾਨੂੰ ਬਹੁਤ ਖੁਸ਼ੀ ਆ ਆਪਣੇ ਭਰਾ ਨੂੰ ਮਿਲ ਕੇ, ਪਰ ਸਾਡੇ ਭਰਾ ਨੂੰ ਜਲਦੀ ਤੋਂ ਜਲਦੀ ਬਾਹਰ ਕੀਤਾ ਜਾਵੇ। ਠੀਕ ਹੈ ਜੀ।
ਮਠਿਆਈ ਵਗੈਰਾ ਤੁਹਾਨੂੰ ਇੱਥੋਂ?
ਹਾਂਜੀ, ਹਾਂਜੀ, ਵਧੀਆ।
ਕਿੰਨੇ ਦਿਨਾਂ ਬਾਅਦ ਇਦਾਂ ਖੁੱਲ੍ਹ ਕੇ ਮਿਲੇ ਭਰਾ?
ਹਾਂਜੀ, ਸਾਨੂੰ 1 ਮੰਥ ਹੋ ਗਿਆ। ਹਾਂਜੀ, ਪਰ ਸਾਨੂੰ ਬਹੁਤ ਸਕੂਨ ਹੋਇਆ ਆਪਣੇ ਭਰਾ ਨੂੰ ਜੱਫੀ ਪਾ ਕੇ ਮਿਲਣ ਦਾ। ਠੀਕ ਹੈ। ਮੈਨੂੰ ਐਵੇਂ ਲੱਗਾ ਵੀ ਮੈਂ ਆਪਣੇ ਭਰਾ ਨੂੰ ਏਦਾਂ ਮਿਲ ਰਹੀ ਜਿਵੇਂ ਮੇਰਾ ਪੁੱਤ ਹੋਵੇ, ਸਾਡੇ ਤੋਂ ਜਮਾ ਛੋਟਾ।
ਅੱਜ ਸੈਂਟਰਲ ਜੇਲ੍ਹ ਫਰੀਦਕੋਟ ਦੇ ਅੰਦਰ ਰੱਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ। ਇਹਨਾਂ ਪ੍ਰਬੰਧਾਂ ਦੇ ਸੰਬੰਧ ਵਿੱਚ ਸਾਨੂੰ ਪੰਜਾਬ ਸਰਕਾਰ ਦੇ ਵੱਲੋਂ, ਜੇਲ੍ਹ ਮਿਨਿਸਟਰ ਸਾਹਿਬਾਨ ਜੀ ਦੇ ਵੱਲੋਂ, ਸਾਡੇ ਪ੍ਰਿੰਸੀਪਲ ਸੈਕਟਰੀ ਜੇਲ੍ਸ ਭਾਵਨਾ ਗਰਗ ਮੈਮ ਦੇ ਵੱਲੋਂ ਔਰ Additional Director General Prisons Shri Arunpal IPS ਸਾਹਿਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਡਾਇਰੈਕਸ਼ਨਸ ਆਈਆਂ ਨੇ। ਉਹਨਾਂ ਡਾਇਰੈਕਸ਼ਨਸ ਦੇ ਮੱਦੇਨਜ਼ਰ ਅਸੀਂ ਡਿਊਟੀ ਦੇ ਅੰਦਰ ਵਿਸ਼ੇਸ਼ ਪ੍ਰਬੰਧ ਕੀਤੇ ਗਏ, ਜਿੱਥੇ ਕਿ ਬਾਹਰੋਂ ਜੋ ਭੈਣਾਂ ਆ ਰਹੀਆਂ ਨੇ ਬੰਦੀਆਂ ਦੀਆਂ, ਉਹਨਾਂ ਨੂੰ ਬਾਹਰਲੇ ਗੇਟ ਦੇ ਉੱਤੇ ਕੋਈ ਸਮੱਸਿਆ ਪੇਸ਼ ਨਾ ਆਵੇ, ਉੱਥੇ ਅਸੀਂ ਸਪੈਸ਼ਲ ਟੈਂਟ ਦਾ ਪ੍ਰਬੰਧ ਕੀਤਾ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਜਦ ਤੱਕ ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹਨਾਂ ਨੂੰ ਧੁੱਪ ਤੋਂ, ਬਰਸਾਤ ਤੋਂ, ਗਰਮੀ ਤੋਂ ਬਚਾਉਣ ਲਈ ਟੈਂਟ ਲਗਾਏ ਗਏ ਹਨ। ਉਸ ਤੋਂ ਬਾਅਦ ਉਹ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ, ਪ੍ਰੋਪਰ ਆਥੈਂਟੀਕੇਸ਼ਨ ਹੋਏਗੀ ਐਜ਼ ਪਰ ਰਿਕਾਰਡ ਕਿ ਉਹਨਾਂ ਦੀ ਉਹ ਸਿਸਟਰ ਹੈ। ਉਸ ਦੇ ਨਾਲ ਅਸੀਂ ਬੱਚਿਆਂ ਨੂੰ ਵੀ ਅਲਾਉ ਕੀਤਾ ਹੈ, ਛੋਟੇ ਬੱਚੇ ਨਾਲ ਕੋਈ ਆਏ ਹੈ। ਰਜਿਸਟ੍ਰੇਸ਼ਨ ਦੇ ਉਪਰੰਤ ਅਸੀਂ ਉਹਨਾਂ ਨੂੰ ਡਿਊਟੀ ਦੇ ਅੰਦਰ ਅੱਜ ਬੰਦੀ ਆਪਦੀਆਂ ਭੈਣਾਂ ਨੂੰ ਫੇਸ ਟੂ ਫੇਸ ਮਿਲ ਸਕਦੇ ਹੈ, ਬੈਠ ਕੇ ਡਿਊਟੀ ਦੇ ਅੰਦਰ ਆਰਾਮ ਨਾਲ ਉਹ ਰੱਖੜੀ ਬੰਨ੍ਹ ਸਕਦੇ ਹੈ। ਇਹ ਵਿਸ਼ੇਸ਼ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ।
ਜਿੱਥੇ ਰੱਖੜੀ ਦੇ ਤਿਉਹਾਰ ਨੂੰ ਅਸੀਂ ਮੁੱਖ ਰੱਖਦੇ ਹਾਂ, ਉਹਦੇ ਨਾਲ ਨਾਲ ਇੱਕ ਮੈਸੇਜ ਇਹ ਵੀ ਬੰਦੀ ਵੀਰਾਂ ਨੂੰ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਆਪਣਾ ਗੁੱਡ ਕੰਡਕਟ ਰੱਖੋਗੇ, ਜੇਲ੍ਹ ਦੇ ਅੰਦਰ ਵਿਵਹਾਰ ਅੱਛਾ ਰੱਖੋਗੇ, ਤਾਂ ਪ੍ਰਸ਼ਾਸਨ ਤੁਹਾਡੇ ਲਈ, ਤੁਹਾਡੇ ਵੈਲਫੇਅਰ ਲਈ, ਤੁਹਾਡੇ ਫੈਮਿਲੀ ਦੇ ਵੈਲਫੇਅਰ ਲਈ, ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਣ ਲਈ ਹਮੇਸ਼ਾ ਹੀ ਤਤਪਰ ਰਹੇਗਾ। ਔਰ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਵਾਂਗੇ ਕਿ ਅੱਜ ਦੇ ਤਿਉਹਾਰ ਦੀ ਤਰ੍ਹਾਂ ਬਾਕੀ ਤਿਉਹਾਰਾਂ ਦੇ ਉੱਤੇ ਵੀ ਬੰਦੀਆਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾਇਆ ਜਾਏ। ਜਿੱਥੋਂ ਤੱਕ ਰੱਖੜੀ ਦਾ ਤਿਉਹਾਰ ਅੱਜ ਦੀ ਗੱਲ ਹੈ, ਬੰਦੀ ਕਾਫੀ ਖੁਸ਼ ਮਹਿਸੂਸ ਕਰ ਰਹੇ ਨੇ। ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੁੰਦਾ ਹੈ ਕਿ ਜਿਸ ਵਿੱਚ ਕਦੇ ਫਿੱਕ ਨਹੀਂ ਆਉਂਦਾ ਹੈਗਾ। ਔਰ ਭਰਾ ਤੋਂ ਜੇਕਰ ਕੋਈ ਗਲਤੀ ਹੋਈ ਹੈ, ਉਹ ਅੰਦਰ ਹੈ, ਤਾਂ ਉਸ ਦੀ ਭੈਣ ਦਾ ਕੋਈ ਕਸੂਰ ਨਹੀਂ ਹੈ। ਉਹਦੇ ਚਾਅ ਉਵੇਂ ਦੇ ਉਵੇਂ ਪੂਰੇ ਹੋਣੇ ਚਾਹੀਦੇ ਹੈ। ਇਹ ਸਰਕਾਰ ਨੇ ਇਸ ਚੀਜ਼ ਨੂੰ ਮਹਿਸੂਸ ਕਰਦਿਆਂ ਹੋਇਆਂ ਸਾਨੂੰ ਇਹ ਅੱਜ ਜਿਹੜੀਆਂ ਹਦਾਇਤਾਂ ਕੀਤੀਆਂ ਕਿ ਭੈਣ ਤੇ ਭਰਾ ਦਾ ਜੋ ਰਿਸ਼ਤਾ ਹੈ ਉਹ ਹਮੇਸ਼ਾ ਮਜ਼ਬੂਤ ਰਹੇ ਔਰ ਬੰਦੀ ਆਪਣੀਆਂ ਭੈਣਾਂ ਨੂੰ ਮਿਲ ਸਕਣ।
ਸਰ, ਕਿੰਨੇ ਕੈਦੀ ਜਿਹੜੇ ਇਸ ਵਕਤ ਤੁਹਾਡੇ ਕੋਲ?
ਇਸ ਵਕਤ ਸਾਡੇ ਕੋਲੇ ਜੇਲ੍ਹ ਦੇ ਅੰਦਰ ਕਰੀਬ 3200 ਤੋਂ 3300 ਦੇ ਵਿੱਚ ਪੋਪੂਲੇਸ਼ਨ ਵੇਰੀ ਕਰਦੀ ਰਹਿੰਦੀ ਹੈ। ਸੋ ਕੈਪੈਸਿਟੀ ਤਾਂ ਜੇਲ੍ਹ ਦੀ ਸਾਡੀ ਥੋੜ੍ਹੀ ਹੈ, ਲੇਕਿਨ ਕਿਉਂਕਿ ਡਰੱਗ ਡੀ ਐਡਿਕਸ਼ਨ ਦੇ ਖਿਲਾਫ ਜੋ ਮੁਹਿੰਮ ਚੱਲੀ ਸੀ, ਉਸ ਦੇ ਤਹਿਤ ਕਾਫੀ NDPS ਦੇ ਬੰਦੇ ਅੰਦਰ ਆਏ ਹੈ, but we are catering to it. ਅਸੀਂ ਜੋ ਵੀ ਸਾਡੇ ਕੋਲ ਪੋਪੂਲੇਸ਼ਨ ਹੈ, ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਾਡੇ ਕੋਲ ਸੰਸਾਧਨ ਹੈ, ਉਹਦੇ 'ਚ ਅਸੀਂ ਉਹਨੂੰ ਅੱਛੇ ਤਰੀਕੇ ਨਾਲ ਮੈਨੇਜ ਕਰੀਏ।
ਅੱਜ ਕਿੰਨੇ ਕੁ ਕੈਦੀਆਂ ਨੂੰ ਜਿਹੜਾ ਕਿ ਮੌਕਾ ਦਿੱਤਾ?
ਅਸੀਂ ਐਕਸਪੈਕਟ, ਦੇਖੋ ਜੀ, ਸਾਡੇ ਵੱਲੋਂ ਤਾਂ ਖੁੱਲ੍ਹਾ ਸੱਦਾ ਹੈਗਾ, ਜਿੰਨੀਆਂ ਵੀ ਭੈਣਾਂ ਆਪਦੇ ਭਰਾਵਾਂ ਨੂੰ ਅੱਜ ਮਿਲਣਾ ਚਾਹੁੰਦੀਆਂ ਨੇ, ਸਾਡੇ ਵੱਲੋਂ ਓਪਨ ਹੈ। ਜਿੰਨੇ ਵੀ ਆਉਣਗੇ, ਚਾਹੇ ਅਸੀਂ ਸ਼ਾਮ ਨੂੰ ਲੇਟ ਹੋ ਜਾਈਏ, ਅਸੀਂ ਹਰ ਆਈ ਸਾਡੇ ਦਰ ਤੇ ਜੋ ਇੱਕ ਭੈਣ ਚੱਲ ਕੇ ਪਹੁੰਚੇਗੀ ਜੇਲ੍ਹ ਦੇ, ਉਹਦੀ ਮੁਲਾਕਾਤ ਕਰਵਾਉਣ ਉਪਰੰਤ ਹੀ ਉਹਨੂੰ ਵਾਪਸ ਭੇਜਾਂਗੇ। ਲੇਕਿਨ ਔਨ ਐਨ ਐਵਰੇਜ ਜਿਹੜਾ ਹੈ, ਸਾਡੀਆਂ 500 ਦੇ ਕਰੀਬ, 600 ਦੇ ਕਰੀਬ ਮੁਲਾਕਾਤਾਂ ਹੋ ਜਾਂਦੀਆਂ।
ਕਿੰਨੇ ਕੁ ਵਜੇ ਲੇਡੀਜ਼ ਨੇ ਆਉਣਾ ਹੈਗਾ, ਉਹਨਾਂ ਨੂੰ ਕੋਈ ਮੰਨ ਲਓ ਇੰਸਟਰਕਸ਼ਨਸ ਵੀ ਹੋਣਗੀਆਂ ਤਾਂ ਕਿ ਇੱਥੇ ਕੋਈ ਪਰੇਸ਼ਾਨੀ ਨਾ ਹੋਵੇ?
ਹਾਂ, ਦੇਖੋ, ਇੰਸਟਰਕਸ਼ਨ ਸਿਰਫ ਇਹੀ ਨੇ ਕਿ ਕੋਈ ਵਰਜਿਤ ਵਸਤੂ ਨਾ ਲੈ ਕੇ ਆਉਣ, ਕੋਈ ਰਿਲੇਸ਼ਨਸ਼ਿਪ ਦਾ ਝੂਠ ਨਾ ਬੋਲ ਕੇ ਆਉਣ। ਅਸਲ 'ਚ ਭੈਣ ਹੈ ਤਾਂ ਉਹ ਭੈਣ ਹੀ ਆਵੇ। ਕਈ ਵਾਰ ਕੋਈ ਇੱਕਾ ਦੁੱਕਾ ਇੰਸਟੈਂਸਿਸ ਹੋ ਜਾਂਦੇ ਆ ਕਿ ਕੋਈ ਫੀਮੇਲ ਭੈਣ ਦਾ ਕਹਿ ਕੇ ਮਿਲਣ ਦੀ ਕੋਸ਼ਿਸ਼ ਕਰਦੀ ਹੈ, ਉਹ ਅਸੀਂ ਡਾਕੂਮੈਂਟੇਸ਼ਨ ਵੈਰੀਫਾਈ ਕਰ ਰਹੇ ਹੈਗੇ।
ਸਰ, ਮਹਿਲਾਵਾਂ ਵੀ ਹੋਣਗੀਆਂ ਜੇਲ੍ਹ ਦੇ ਵਿੱਚ, ਉਹਨਾਂ ਨੂੰ ਵੀ ਭਰਾਵਾਂ ਨੂੰ ਮਿਲਣ?
ਜੀ, ਜਿਹੜੀਆਂ ਮਹਿਲਾਵਾਂ ਸਾਡੇ ਕੋਲ ਅੰਦਰ ਬੰਦ ਨੇ, ਉਹਨਾਂ ਨੂੰ ਮਿਲਾਉਣ ਦੇ ਲਈ ਉਹਨਾਂ ਦੇ ਜੇ ਬ੍ਰਦਰ ਬਾਹਰੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਵੀ ਇੱਕ ਵੱਖਰਾ ਸਲੋਟ ਦੇਵਾਂਗੇ ਵਿੱਚ ਦੀ ਔਰ ਉਹਨਾਂ ਨੂੰ ਵੀ ਮਿਲਾਇਆ ਜਾਏਗਾ।
ਮਿਠਾਈ ਵਗੈਰਾ ਬਾਹਰੋਂ ਲਿਆ ਸਕਦੇ ਹਾਂ?
ਨਹੀਂ, ਅਸੀਂ ਮਿਠਾਈ ਇੱਥੇ ਪ੍ਰਬੰਧ ਕੀਤਾ ਹੈਗਾ ਜੀ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ, ਲੋਕਲ ਮਾਰਕੀਟ 'ਚੋਂ ਪਰਚੇਜ਼ ਕਰਕੇ ਜੋ ਮਾਰਕੀਟ ਦੇ ਵਿੱਚ ਰੇਟ ਆ, ਉਸੇ ਰੇਟ ਦੇ ਉੱਤੇ ਅਸੀਂ ਇੱਥੋਂ ਮੁਹੱਈਆ ਕਰਵਾ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜੇ ਬਾਹਰੋਂ ਮਿਠਾਈ ਆਉਂਦੀ ਤਾਂ ਕੋਈ ਸ਼ਰਾਰਤੀ ਅਨਸਰ ਫਿਰ ਉਸ ਦੇ ਵਿੱਚ ਕੋਈ ਨਾ ਕੋਈ ਨਸ਼ਾ ਜਾਂ ਕੋਈ ਮਿਲਾਵਟ ਕਰਕੇ ਲਿਆਉਂਦੇ ਨੇ ਉਹ, ਜੋ ਕਿ ਫਿਰ ਜੇਲ੍ਹ ਦੇ ਐਨਵਾਇਰਮੈਂਟ ਲਈ ਹਾਨੀਕਾਰਕ ਰਹਿ ਜਾਂਦਾ ਹੈ।
ਸਰ, ਕਿੰਨੇ ਕੁ ਵਜੇ ਤੱਕ ਚੱਲੇਗਾ ਕੋਰਟ?
ਵੈਸੇ ਤਾਂ 5 ਵਜੇ ਤੱਕ ਹੁੰਦਾ ਜੀ, ਬਟ ਅੱਜ ਸਪੈਸ਼ਲ ਡੇ ਹੈ, we are all here, ਸਾਡੀ ਸਾਰੀ ਟੀਮ ਇੱਥੇ ਹੈ। ਜਦ ਤੱਕ ਹਰ ਆਈ ਭੈਣ ਸੈਟੀਸਫਾਈ ਹੋ ਕੇ ਆਪਦੇ ਬ੍ਰਦਰ ਨੂੰ ਰੱਖੜੀ ਬੰਨ੍ਹ ਕੇ ਨਹੀਂ ਚਲੀ ਜਾਂਦੀ, we are on the job.